ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਾਸਟਰ ਬਜਿੰਦਰ ਸਿੰਘ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਤਾਂ ਮੋਹਾਲੀ ਕੋਰਟ ਦੇ ਵੱਲੋਂ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ ਪਾਸਟਰ ਬਜਿੰਦਰ ਸਿੰਘ ਨੂੰ। ਤਾਂ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ, 2018 ਦੇ ਸ਼ੋਸ਼ਣ ਜਬਰ ਜਨਾਹ ਮਾਮਲੇ ਦੇ ਵਿੱਚ ਜਿਹੜਾ ਹੈ ਇਹ ਦੋਸ਼ੀ ਕਰਾਰ ਦਿੱਤਾ ਗਿਆ। ਜ਼ੀਰਕਪੁਰ ਦੀ ਰਹਿਣ ਵਾਲੀ ਇੱਕ ਔਰਤ ਦੇ ਵੱਲੋਂ ਜਿਹੜਾ ਇਲਜ਼ਾਮ ਲਾਏ ਗਏ ਸੀ, ਹਾਲਾਂਕਿ ਲਗਾਤਾਰ ਕੇਸ ਚੱਲ ਰਿਹਾ ਸੀ, 7 ਸਾਲਾਂ ਤੋਂ ਉਹ ਕੇਸ ਲੜ ਰਹੀ ਸੀਗੀ ਤੇ ਨਾਲ ਹੋਰ ਵੀ ਕਈ ਜਣਿਆਂ ਤੇ ਮਾਮਲਾ ਦਰਜ ਸੀਗਾ, ਤਾਂ ਉਹਨਾਂ ਦਾ ਵੀ ਕੇਸ ਚੱਲ ਰਿਹਾ ਸੀ। ਤਾਂ ਜਿੱਥੇ ਪਾਸਟਰ ਬਜਿੰਦਰ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਤੇ ਨਾਲ ਹੀ ਉੱਥੇ 5 ਮੁਲਜ਼ਮਾਂ ਨੂੰ ਜੋ ਹੈ ਕੋਰਟ ਦੇ ਵੱਲੋਂ ਬਰੀ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ, 2018 ਦੇ ਰੇਪ ਮਾਮਲੇ ਦੇ ਵਿੱਚ ਜਿਹੜਾ ਗਾ ਦੋਸ਼ੀ ਕਰਾਰ ਦਿੱਤਾ ਗਿਆ, ਜਬਰ ਜਨਾਹ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ ਪਾਸਟਰ ਬਜਿੰਦਰ ਸਿੰਘ ਨੂੰ। ਹਾਲਾਂਕਿ ਸੋਮਵਾਰ ਨੂੰ ਪੇਸ਼ੀ ਹੋਈ ਸੀ, ਹਾਲਾਂਕਿ ਸੁਣਵਾਈ ਹੋਈ ਸੀ, ਉਸ ਦੌਰਾਨ ਅਦਾਲਤ ਦੇ ਵੱਲੋਂ ਜਿਹੜਾ ਗਾ ਫੈਸਲਾ ਸੁਰੱਖਿਅਤ ਰੱਖ ਲਿਆ ਗਿਆ ਸੀ। ਤੇ ਉਸ ਤੋਂ ਬਾਅਦ ਅੱਜ ਯਾਨੀ ਕਿ 28 ਮਾਰਚ ਨੂੰ ਜਿਹੜੀ ਹੈ ਉਸ ਦੀ ਸੁਣਵਾਈ ਹੁੰਦੀ ਹੈ, ਕੇਸ ਦੀ ਸੁਣਵਾਈ ਹੁੰਦੀ ਹੈ ਮੋਹਾਲੀ ਕੋਰਟ ਦੇ ਵਿੱਚ, ਜਿੱਥੇ ਕਿ ਪਾਸਟਰ ਬਜਿੰਦਰ ਸਿੰਘ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। 1 ਅਪ੍ਰੈਲ ਨੂੰ ਉਸ ਨੂੰ ਸਜ਼ਾ ਦਿੱਤੀ ਜਾਏਗੀ। ਤਾਂ ਪਾਸਟਰ ਬਜਿੰਦਰ ਸਿੰਘ ਨੂੰ ਸਜ਼ਾ 1 ਅਪ੍ਰੈਲ ਨੂੰ ਕੋਰਟ ਦੇ ਵੱਲੋਂ ਦਿੱਤੀ ਜਾਏਗੀ ਤੇ 5 ਜਣਿਆਂ ਨੂੰ ਜਿਹੜਾ ਹੈਗਾ ਬਰੀ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਨੂੰ ਜਿਹੜੀ ਹੈ ਸਾਂਝੀ ਕਰ, ਤਾਂ ਲਗਾਤਾਰ ਜੋ ਪਾਸਟਰ ਬਜਿੰਦਰ ਸਿੰਘ ਜੋ ਹੈ ਲਗਾਤਾਰ ਘਿਰਦਾ ਜਾ ਰਿਹਾ ਸੀ। ਪਹਿਲਾਂ 2018 ਦਾ ਮਾਮਲਾ, ਉਸ ਤੋਂ ਬਾਅਦ ਇੱਕ ਹੋਰ 22 ਸਾਲਾ ਕੁੜੀ ਦੇ ਵੱਲੋਂ ਛੇੜਛਾੜ ਦਾ ਮਾਮਲਾ ਕਪੂਰਥਲਾ ਦੇ ਵਿੱਚ ਦਰਜ ਕਰਾਇਆ ਗਿਆ, ਉਸ ਦੇ ਵੱਲੋਂ ਵੀ ਵੱਡੇ ਇਲਜ਼ਾਮ ਲਾਏ ਗਏ ਸੀ। ਤਾਂ ਉਸ ਤੋਂ ਬਾਅਦ ਮਾਮਲਾ ਦਰਜ ਜਿਹੜਾ ਗਾ ਹੁੰਦਾ ਹੈ ਪਾਸਟਰ ਬਜਿੰਦਰ ਸਿੰਘ ਤੇ, ਹਾਲਾਂਕਿ ਉਹ ਪ੍ਰੈਸ ਕਾਨਫਰੰਸ ਕਰਕੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦਾ ਹੈ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਜਿਹੜੀ ਹੈ ਪਾਸਟਰ ਬਜਿੰਦਰ ਦੀ ਵਾਇਰਲ ਹੋ ਜਾਂਦੀ, ਜਿਸ ਦੇ ਵਿੱਚ ਉਹ ਆਪਣੇ ਸਟਾਫ ਮੈਂਬਰਾਂ ਨੂੰ ਥੱਪੜ ਮਾਰਦਾ ਹੁੰਦਾ ਦਿਖਾਈ ਦਿੰਦਾ, ਇੱਕ ਔਰਤ ਦੇ ਉੱਪਰ ਹੱਥ ਚੱਕਦਾ ਦਿਖਾਈ ਦਿੰਦਾ ਹੁੰਦਾ। ਉਸ ਤੋਂ ਬਾਅਦ ਉਸ ਔਰਤ ਦੇ ਵੱਲੋਂ ਜਿਹੜਾ ਗਾ ਥਾਣੇ 'ਚ ਜਾ ਕੇ ਸ਼ਿਕਾਇਤ ਬਜਿੰਦਰ ਖਿਲਾਫ ਤੇ ਦਰਜ ਕਰਵਾਈ ਜਾਂਦੀ। ਉਸ ਤੋਂ ਬਾਅਦ ਹੋਰ ਕੁੜੀਆਂ ਜਿਹੜੀਆਂ ਕੈਮਰੇ ਦੇ ਸਾਹਮਣੇ ਆਉਂਦੀਆਂ ਨੇ, ਤਾਂ ਲਗਾਤਾਰ ਕਸੂਤਾ ਫਸਦਾ ਜਾ ਰਿਹਾ ਸੀ ਪਾਸਟਰ ਬਜਿੰਦਰ ਸਿੰਘ, ਤਾਂ ਆਖਰਕਾਰ ਦੋਸ਼ੀ ਕਰਾਰ ਦਿੱਤਾ ਗਿਆ। 2018 ਦੇ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਉਸ ਨੂੰ ਦਿੱਤਾ ਗਿਆ ਪਾਸਟਰ ਬਜਿੰਦਰ ਸਿੰਘ ਨੂੰ। 2018 ਦੇ ਵਿੱਚ ਜ਼ੀਰਕਪੁਰ ਦੀ ਰਹਿਣ ਵਾਲੀ ਕੁੜੀ ਦੇ ਨਾਲ ਜਬਰ ਜਨਾਹ ਦਾ ਕੇਸ ਚੱਲ ਰਿਹਾ ਸੀ। ਲਗਾਤਾਰ ਉਹ ਕੁੜੀ ਜਿਹੜੀ ਹੈ ਉਹ ਲੜਾਈ ਲੜ ਰਹੀ ਸੀ, 7 ਸਾਲਾਂ ਤੋਂ ਲੜਾਈ ਲੜ ਰਹੀ ਸੀ। ਹਾਲਾਂਕਿ ਉਹ ਕਹਿੰਦੀ ਕਿ ਮੈਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਸੀ, ਪਰ ਅੱਜ ਜਿਹੜਾ ਗਾ ਉਸਦੇ ਹੱਕ ਦੇ ਵਿੱਚ ਫੈਸਲਾ ਆਇਆ। ਉਸ ਦਾ ਕਹਿਣਾ ਕਿ ਸਾਨੂੰ ਇਨਸਾਫ ਮਿਲਿਆ, ਤਾਂ ਖੁਸ਼ੀ ਦੀ ਲਹਿਰ ਉਹਨਾਂ ਦੇ ਵਿੱਚ। ਦੋਸ਼ੀ ਕਰਾਰ ਦਿੱਤਾ ਗਿਆ ਪਾਸਟਰ ਬਜਿੰਦਰ ਸਿੰਘ ਨੂੰ। ਹਾਲਾਂਕਿ ਕੀ ਸਜ਼ਾ ਉਸ ਨੂੰ ਦਿੱਤੀ ਜਾਏਗੀ, ਫਿਲਹਾਲ 1 ਅਪ੍ਰੈਲ ਨੂੰ ਜਿਹੜਾ ਗਾ ਪਤਾ ਲੱਗੇਗਾ। 1 ਅਪ੍ਰੈਲ ਨੂੰ ਜਿਹੜੀ ਹੈ ਸਜ਼ਾ ਹੋਣੀ ਹੈ ਪਾਸਟਰ ਬਜਿੰਦਰ ਸਿੰਘ ਨੂੰ। ਤਾਂ ਲਗਾਤਾਰ ਘਿਰਦਾ ਜਾ ਰਿਹਾ ਸੀਗਾ ਇਸ ਮਾਮਲੇ ਦੇ ਵਿੱਚ, ਤਾਂ ਹੁਣ ਵੱਡੀ ਖਬਰ ਸਾਹਮਣੇ ਆਈ, 2018 ਦੇ ਮਾਮਲੇ ਦੇ ਵਿੱਚ ਉਸ ਨੂੰ ਜੋ ਹੈ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ 1 ਅਪ੍ਰੈਲ ਨੂੰ ਉਸ ਨੂੰ ਜਿਹੜੀ ਹੈ ਸਜ਼ਾ ਸੁਣਾਈ ਜਾਏਗੀ।